ਰਿ ਐਜੀਪੀਸੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ ਜਿੱਥੇ ਕਿ ਅੱਜ ਐਜੀਪੀਸੀ ਅੰਤਰੀਮ ਕਮੇਟੀ ਦੀ ਇੱਕ ਅਹਿਮ ਮੀਟਿੰਗ ਹੁੰਦੀ ਆ ਮੀਟਿੰਗ ਦੇ ਉੱਤੇ ਸਭ ਦੀਆਂ ਨਜ਼ਰਾਂ ਬਣੀਆਂ ਹੋਈਆਂ ਸੀ 2 ਘੰਟੇ ਵਿਚਾਰ ਵਟਾਂਦਰਾ ਹੁੰਦਾ ਇਸ ਮੀਟਿੰਗ ਦੇ ਵਿੱਚ ਜੋ ਕੁਝ ਹੋਇਆ ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਸਾਂਝੀ ਕਰ ਦਿੰਨੇ ਆ ਕਿ ਮੀਟਿੰਗ ਜਿੱਤੋਂ ਬਾਅਦ ਜਿਹੜੇ ਐਜੀਪੀਸੀ ਮੈਂਬਰਾਂ ਦੇ ਵੱਲੋਂ ਬਿਆਨ ਦਿੱਤੇ ਗਏ ਨੇ ਉਹਨਾਂ ਦੇ ਨਾਲ ਜਦੋਂ ਗੱਲਬਾਤ ਕੀਤੀ ਉਹਨਾਂ ਕਿਹਾ ਰੂਟੀਨ ਮੀਟਿੰਗ ਸੀ ਹਾਲਾਂਕਿ ਨਜ਼ਰਾ ਇਸ ਦੇ ਉੱਤੇ ਸੀ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਦੇ ਬਾਰੇ ਇਸ ਮੀਟਿੰਗ ਦੇ ਵਿੱਚ ਕੋਈ ਵਿਚਾਰ ਵਟਾਂਦਰਾ ਹੋ ਸਕਦਾ ਕਿਉਂਕਿ ਉਹਨਾਂ ਨੂੰ ਪਹਿਲਾਂ ਹੀ ਜਿਹੜਾ ਆ ਜਿਹੜਾ ਅਹੁਦਾ ਸੀ ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ ਇਸ ਤੋਂ ਇਲਾਵਾ ਨਰੈਣ ਸਿੰਘ ਚੌੜਾ ਨੂੰ ਪੰਥ ਤੋਂ ਛੇਕਣ ਦੀ ਗੱਲ ਚੱਲ ਰਹੀ ਸੀ ਪਰ ਅੱਜ ਇਸ ਮੀਟਿੰਗ ਦੇ ਵਿੱਚ ਨਰੈਣ ਸਿੰਘ ਚੌੜਾ ਨੂੰ ਪੰਥ ਚੋਂ ਛੇਕਣ ਵਾਲਾ ਮਤਾ ਵਾਪਸ ਲੈ ਲਿਆ ਗਿਆ ਆਖਰ ਇਸ ਦੇ ਪਿੱਛੇ ਕਾਰਨ ਕੀ ਨੇ ਤਾਂ ਤੁਹਾਨੂੰ ਸੁਣਾਉਣੇ ਐ ਐਸਜੀਪੀਸੀ ਮੈਂਬਰਾਂ ਦੇ ਵੱਲੋਂ ਇਸ ਮੀਟਿੰਗ ਦੇ ਵਿੱਚ ਜੋ ਗੱਲਬਾਤ ਹੋਈ ਆ ਆਖਰ ਕੀ ਕੁਝ ਬਾਹਰ ਕੋਈ ਆਇਆ ਨਹੀਂਗਾ ਦੱਸਿਆ ਨਹੀਂਗਾ ਕਿਸੇ ਨੇ ਲੇਕਿਨ ਜਿਹੜੀ 3 ਮੈਂਬਰੀ ਕਮੇਟੀ ਬਣੀ ਹੈ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੇ ਪੜਤਾਲ ਵਾਸਤੇ ਉਹ ਰੱਦ ਚੁਣ ਹੋਣੀ ਚਾਹੀਦੀ ਹੈ ਕਿਉਂਕਿ ਉਹ ਕਮੇਟੀ ਜਿਹੜੀ ਆ ਸਿੰਘ ਸਹਿਬਾਨ ਦੀ ਉਹ ਜਿਹੜੀ ਹੈ ਪੜਤਾਲ ਨਹੀਂ ਕਰ ਸਕਦੀ 17 ਸਾਲ ਪਹਿਲਾਂ ਜਦੋਂ ਮਲਾਜ਼ਮ ਹੀ ਸੀ ਸਾਡੇ ਉਹ ਤੋਂ ਸਾਡੇ ਫਲਾਈਂਗ ਵਿੰਗ ਨੇ ਕੀਤੀ ਸੀ ਉਹਦੇ ਚ ਉਹਨਾਂ ਨੇ ਉਹ ਉਹਨਾਂ ਨੂੰ ਬਰਕਰਾਰ ਰੱਖਿਆ ਤੇ ਅਕਾਲ ਤਖਬਾ ਦੇ ਜਹੇਦਾਰ ਦਾ ਅਧਿਕਾਰ ਖੇਤਰ ਹੈ ਕਿ ਕਿਸੇ ਸਿੰਘ ਸਹਿਬਾਨ ਤੋਂ ਕੋਈ ਕੇਸ ਆਉਂਦਾ ਤੇ ਉਹਦਾ ਪੜਤਾਲ ਸ਼੍ਰੀ ਅਕਾਲ ਤਖਬਾ ਦੇ ਜਹੇਦਾਰ ਸਹਿਬਾ ਨਹੀਂ ਕਰ ਸਕਦੇ ਆ ਔਰ ਉਹ ਕਮੇਟੀ ਡਿਸਾਲਵ ਹੋਣੀ ਚਾਹੀਦੀ ਆ ਤੇ ਦੋ ਤਰੀਕ ਤੇ ਜਿਹੜੇ ਫੈਸਲੇ ਸ਼੍ਰੀ ਅਕਾਲ ਤਖਬਾ ਦੀ ਤਫ਼ਜ਼ੀਲ ਤੋਂ ਹੋਏ ਆ ਉਹ ਸਾਰੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ ਕਿਉਂਕਿ ਉਹਦੇ ਵਿੱਚ ਕਾਲੀ ਦਾਲ ਨੂੰ ਤਗੜੇ ਕਰਨ ਵਾਸਤੇ ਬਹੁਤ ਬੱਲੇ ਫੈਸਲੇ ਲੈ ਲਿਆ 7 ਮੈਂਬਰੀ ਕਮੇਟੀ ਬਣਾਈ ਗਈ ਆ ਜਿਹੜੀ ਆਪਣੇ ਭਰਤੀ ਕਰੂਗੀ ਸੋ ਇਸ ਵਾਸਤੇ ਸਾਰੇ ਉਹਨਾਂ ਫੈਸਲਿਆਂ ਨੂੰ ਲਾਗੂ ਕਰਾਂਗੇ ਤਾਂ ਇਹ ਜਿਹੜੇ ਰਸੇ ਦੇ ਸਾਡਾ ਲੋ ਉਹ ਵੀ ਆਉਣਗੇ ਜਿਹੜੇ ਘਰਾਂ 'ਚ ਬੈਠੇ ਉਹ ਵੀ ਆਉਣਗੇ ਜਿਹੜੇ ਅਜੇ ਨਵੀਂ ਪਨੀਰੀ ਜਿਹੜੀ ਕਾਲੀ ਦਾਲ 'ਚ ਸ਼ਾਮਲ ਹੋਣਾ ਚਾਹੁੰਦੀ ਆ ਉਹ ਭਰਤੀ ਸ਼ੁਰੂ ਹੋ ਗਈ ਤਾਂ ਤਾਂ ਉਹ ਕਮੇਟੀ ਕਰਿਆ ਭਰਤੀ ਕਰੂਗੀ ਤੇ ਤਾਂ ਉਹਨਾਂ ਸਾਰੇ ਲੋਕਾਂ ਨੂੰ ਸ਼੍ਰੋਮਣੀ ਕਾਲੀਦਾਸ ਜੀ ਸੇਵਾ ਕਰਨ ਦਾ ਮੌਕਾ ਮਿਲੂ ਪਰ ਜਾਨੀ ਹਰ ਸਿੰਘ ਰੋਬ ਲਾ ਰਹੇ ਨੇ ਜਿਹੜੀ ਜਿਹੜੀ ਕੋਜੀ ਪੱਜ ਹੈ ਜੀ ਮੀਟਿੰਗ ਹੋਈ ਸੀ ਵਿਰਸਾ ਸਿੰਘ ਦੇ ਨਾਲ ਆ ਜਿਹੜੀ ਵੀਡੀਓ ਆ ਰਿਕਾਰਡ ਹੋਈ ਤੋਂ ਤੇ ਮੈਂ ਡਿਲੀਟ ਕਰਾਈ ਤੋਂ ਜਿਹੇਦਰ ਤੁਸੀਂ ਪੈਨ ਡਰਾਈਵ ਬਾਹਰ ਲੈਣੇ ਲਈ ਸ਼੍ਰੋਮਨੀ ਕਮੇਟੀ ਹੀ ਦੱਸ ਸਕਦੀ ਹੈ ਚਾਹੇ ਉਹ ਆਪਣੇ ਕਾਲ ਤਖਸਾਲ ਦਾ ਸੈਕਟਰੀਅਰ ਦੱਸ ਸਕਦਾ ਉਹਨਾਂ ਦੇ ਕੋਲੇ ਉਹ ਬਿਲਕੁਲ ਸੀਲ ਕਰਕੇ ਰੱਖੀ ਸੀ ਇਹਦਾ ਮਤਲਬ ਕਿਤੇ ਨਾ ਕਿ ਕੋਈ ਉਹਨਾਂ ਨੇ ਚੋਰ ਮੋਰੀ ਜ਼ਰੂਰ ਰੱਖੀ ਆ ਜਿਹਦੇ ਕਰਕੇ ਉਹ ਉਹ ਜਿਹੜੀ ਲੀਕ ਹੋ ਰਹੀ ਆ ਉਹਦੇ ਚ ਕੋਈ ਸਾਡੇ ਹੱਕ ਚ ਨਹੀਂ ਗੱਲ ਜਾ ਰਹੀ ਉਹ ਕਾਲੀ ਦਲ ਦੇ ਖਿਲਾਫ ਜਾ ਰਹੀ ਹੈ ਜਿਹੜੀ ਹਿੰਦਰੀ ਕੱਲ ਜਿਹੜੀ ਹੋ ਰਹੀ ਆ ਉਹ ਹੀ ਲੋਕਾਂ ਹੀ ਦੱਸ ਰਹੇ ਆ ਕਿ ਇਹ ਆ ਉੱਥੇ ਗੱਲਾਂ ਕੀਤੀਆਂ ਸੀ ਉਹਨੇ ਇਹ ਪਾਰ ਨਹੀਂ ਸੀ ਉਹਨੇ ਤਾਂ ਪੰਥ ਦੀਆਂ ਮੁਸ਼ਕਲਾਂ ਵੱਧ ਰਹੀਆਂ ਜੀ ਉਹ ਵਧਨ ਕੀ ਹੈ ਜਦੋਂ ਅੰਦਰਲੀ ਗੱਲ ਬਾਹਰ ਕਰਾਂਗੇ ਜਦੋਂ ਗਵੰਡੀ ਕੋਲੇ ਕਰਾਂਗੇ ਢਿੱਡ ਦੀਆਂ ਗੱਲਾਂ ਕਰਾਂਗੇ ਤੇ ਜੇ ਗਵੰਡੀ ਚੰਗਾ ਨਾ ਹੋਇਆ ਤਾਂ ਉਹਨੇ ਮਗਰ ਚੁੱਪ ਰਹਿ ਦੇਣੀ ਹੁੰਦੀ ਆ ਸੋ ਉਹਦੇ ਨਾਲ ਸਗੋਂ ਫੁੱਟ ਜਿਹੜੀ ਆ ਹੋਰ ਵੱਧ ਗਿਆ ਉਹ ਲੀਕ ਵਾਲੀ ਗੱਲ ਜਿਹੜੀ ਆ ਕਿੰਨੇ ਕੀਤੀ ਸਗੋਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਪ੍ਰਧਾਨ ਸਾਹਿਬ ਦੀ ਕਾਰਟੀ ਵਾਇਰਲ ਹੋਈ ਸੀ ਬੀਬੀ ਜਗੀਰ ਕੋਰ ਨੂੰ ਕੁਝ ਗੱਲਾਂ ਕਰਦੇ ਉਹ ਉਹਨਾਂ ਨੇ ਸਜ਼ਾ ਭੁਗਤ ਲਈ ਅਕਾਲ ਤਖਤ ਸਾਹਿਬ ਤੇ ਆਪ ਪੇਸ਼ ਹੋ ਜਾ ਕੇ ਭਾਂਡੇ ਵੀ ਮਾਂਜੇ ਆ ਜੋੜੇ ਵੀ ਸਾਫ਼ ਕੀਤੇ ਮੇਰੇ ਖਿਆਲ ਦੇ ਵਿੱਚ ਉਹ ਇਸ਼ੂ ਜਿਹੜਾ ਆਪਾਂ ਨੂੰ ਉਹ ਨਹੀਂ ਮਹਿਲਾ ਕਮਿਸ਼ਨ ਤੋਂ ਸੂਖਤੇ ਨੋਟਿਸ ਲਈ ਤਾਂ ਗਿਆ ਸੀ ਪ੍ਰਧਾਨ ਸਾਹਿਬ ਦੇ ਉੱਪਰ ਵੇਖੋ ਜਦੋਂ ਇੰਨੇ ਵੱਡੇ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਸਜ਼ਾ ਲਾ ਕੇ ਮਾਫ਼ ਕਰਤਾ ਤੇ ਮਹਿਲਾ ਕਮਿਸ਼ਨ ਨੂੰ ਵੀ ਉਹ ਜਿਹੜਾ ਨਹੀਂ ਗੌਰ ਨਹੀਂ ਕਰਦਾ ਹਰ ਇੱਕ ਬੀਬੀਆਂ ਦਾ ਉਹਦੇ ਤੋਂ ਸਤੀਫਾ ਦੇ ਦਿੱਤਾ ਕਿ ਸਰਕਾਰ ਕਾਟਕ ਸਾਹਿਬ ਨੇ ਅੱਸੀ ਕਰਕੇ ਦਿੱਤੀ ਹੈ ਉਹ ਜਿਹੜੀ ਸਜ਼ਾ ਦਿੱਤੀ ਹੈ ਉਹ ਇਹਦੇ ਬਾਰੇ ਪ੍ਰਧਾਨ ਸਾਹਿਬ ਜਿਹੜੇ ਉਹਨਾਂ ਨੇ ਸਜ਼ਾ ਜਿਹੜੀ ਆ ਭੁੱਗਤੀ